ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਪਤਾ ਲੱਗੇਗਾ ਕਿ ਇੱਕ ਗਣਿਕਾ ਜੋ ਆਪਣੀ ਜ਼ਿੰਦਗੀ ਪਾਪਾਂ ਨਾਲ ਗੁਜ਼ਾਰ ਰਹੀ ਸੀ, ਉਸ ਨੂੰ ਮੁਕਤੀ ਕਿਵੇਂ ਮਿਲੀ, ਕਿ ਨਾ ਕਿਸੇ ਤਪ ਕੀਤਾ, ਨਾ ਹੀ ਭਗਤੀ ਕੀਤੀ, ਸਿਰਫ ਇੱਕ ਤੋਤੇ ਨੇ ਇਹੋ ਜਿਹਾ ਕੀ ਕੀਤਾ ਕਿ ਜਿਹਦੇ ਨਾਲ ਉਹਦੀ ਜ਼ਿੰਦਗੀ ਆ ਉਹ ਬਦਲ ਗਈ। ਇੱਕ ਸਾਧੂ ਮਹਾਤਮਾ ਦੇ ਤੋਤੇ ਨੇ ਇਹੋ ਜਿਹਾ ਕਿਹੜੀ ਕਰਾਮਾਤ ਕੀਤੀ ਜਿਹਦੇ ਨਾਲ ਗਣਿਕਾ ਦੇ ਕਰਮ ਬਦਲ ਗਏ। ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਵੀ ਪਤਾ ਚੱਲ ਸਕੇ ਤੇ ਤੁਸੀਂ ਵੀ ਆਪਣੇ ਕਰਮਾਂ ਨੂੰ ਹੈ ਉਹ ਬਦਲ ਸਕੋ। ਇੱਕ ਵਾਰ ਦੀ ਗੱਲ ਹੈ, ਇੱਕ ਸਾਧੂ ਮਹਾਤਮਾ ਜੀ ਜੰਗਲ ਵਿੱਚ ਰਹਿੰਦੇ ਸਨ। ਇੱਕ ਦਿਨ ਉਹ ਨੇੜੇ ਦੇ ਨਗਰ ਵਿੱਚ ਗਏ ਤਾਂ ਅਚਾਨਕ ਬਹੁਤ ਤੇਜ਼ ਮੀਂਹ ਪੈਣ ਲੱਗਾ। ਸਰਦੀ ਦੀ ਰੁੱਤ ਸੀ। ਮਹਾਤਮਾ ਜੀ ਦੇ ਸਾਰੇ ਵਸਤਰ ਭਿੱਜ ਗਏ ਸਨ। ਮਹਾਤਮਾ ਜੀ ਨੇ ਉੱਥੇ ਪਿੰਡ ਵਿੱਚ ਕੁਝ ਬੰਦਿਆਂ ਨੂੰ ਕਿਹਾ ਕਿ ਸਾਡੇ ਸਾਰੇ ਵਸਤਰ ਭਿੱਜ ਗਏ ਹਨ, ਸਾਨੂੰ ਥੋੜ੍ਹੀ ਦੇਰ ਆਰਾਮ ਕਰਨ ਲਈ ਕਿਸੇ ਭਗਤ ਦੇ ਘਰ ਦੱਸ ਦਿਓ। ਇਹ ਸੁਣ ਕੇ ਜਿਹੜੇ ਉੱਥੇ ਲੋਕ ਖੜ੍ਹੇ ਸਨ, ਉਹ ਹੱਸਣ ਲੱਗੇ ਤੇ ਮਹਾਤਮਾ ਜੀ ਨਾਲ ਮਸ਼ਕਰੀਆਂ ਕਰਨ ਲੱਗੇ। ਉਹਨਾਂ ਨੇ ਉਸ ਨੂੰ ਸਾਹਮਣੇ ਵਾਲੇ ਘਰ ਵਿੱਚ ਜਾਣ ਲਈ ਕਿਹਾ, ਜੋ ਕਿ ਇੱਕ ਵੇਸ਼ਵਾ ਦਾ, ਇੱਕ ਗਣਿਕਾ ਦਾ ਘਰ ਸੀ। ਜਦੋਂ ਮਹਾਤਮਾ ਜੀ ਉਹ ਗਣਿਕਾ ਦੇ ਘਰ ਪਹੁੰਚੇ ਤਾਂ ਉਸਨੇ ਉੱਥੋਂ ਦੀ ਚਮਕ ਦੇਖ ਕੇ ਮਹਾਤਮਾ ਜੀ ਸਮਝ ਗਏ ਤੇ ਉਹ ਪਿੱਛੇ ਮੁੜਨ ਲੱਗੇ। ਇੰਨੀ ਦੇਰ ਨੂੰ ਗਣਿਕਾ ਦੀ ਨਿਗਾਹ ਮਹਾਂਪੁਰਖਾਂ ਜੀ 'ਤੇ ਪੈ ਗਈ। ਜਦੋਂ ਵੇਸ਼ਵਾ ਮਹਾਂਪੁਰਖ ਵੱਲ ਤੱਕਿਆ ਤਾਂ ਮਹਾਤਮਾ ਜੀ ਦੇ ਚਿਹਰੇ ਤੇ ਬਹੁਤ ਜ਼ਿਆਦਾ ਨੂਰ ਸੀ। ਉਹ ਸਮਝ ਗਈ, ਉਸਨੂੰ ਸਮਝਣ ਵਿੱਚ ਜ਼ਿਆਦਾ ਸਮਾਂ ਨਾ ਲੱਗਾ ਕਿ ਇਹ ਕੋਈ ਮਹਾਤਮਾ ਪੁਰਖ ਹਨ। ਗਣਿਕਾ ਨੇ ਮਹਾਤਮਾ ਪੁਰਖਾਂ ਨੂੰ ਬੇਨਤੀ ਕੀਤੀ ਕਿ ਜੇ ਤੁਸੀਂ ਮੇਰੇ ਘਰ ਆਏ ਹੋ ਤਾਂ ਮੇਰੇ 'ਤੇ ਆਪਣੀ ਕਿਰਪਾ ਦ੍ਰਿਸ਼ਟੀ ਕਰੋ। ਲੋਕੀ ਮੇਰੇ ਵੱਲ ਗੰਦੀ ਨਿਗਾਹ ਨਾਲ ਵੇਖਦੇ ਹਨ, ਤੁਸੀਂ ਅਚਾਨਕ ਹੀ ਮੇਰੇ ਘਰ ਆਏ ਹੋ, ਮੇਰੀ ਅਭਾਗੀ 'ਤੇ ਕਿਰਪਾ ਕਰੋ, ਹੁਣ ਤੁਸੀਂ ਮੇਰਾ ਹੀ ਉਧਾਰ ਕਰੋ। ਮਹਾਂਪੁਰਖਾਂ ਨੇ ਉਸ ਦੀ ਬੇਨਤੀ ਨੂੰ ਸੁਣਿਆ ਤੇ ਉਸ 'ਤੇ ਤਰਸ ਆਇਆ। ਗਣਿਕਾ ਜੋ ਆਪਣੀ ਜ਼ਿੰਦਗੀ ਪਾਪਾਂ ਵਿੱਚ ਗੁਜ਼ਾਰ ਰਹੀ ਸੀ, ਉਹ ਦੁਨੀਆ ਦੇ ਪੈਸੇ, ਵਿਭਿਆਚਾਰ ਅਤੇ ਮਾਇਆ ਵਿੱਚ ਰਮੀ ਹੋਈ ਸੀ। ਉਹ ਅੰਦਰੋਂ ਬਹੁਤ ਹੀ ਜ਼ਿਆਦਾ ਖਾਲੀ ਹੋ ਚੁੱਕੀ ਸੀ। ਉਹ ਰੋਜ਼ ਰਾਤ ਨੂੰ ਰੋਂਦੀ ਸੀ, ਪਰ ਉਹ ਕਿਸੇ ਨੂੰ ਵੀ ਆਪਣਾ ਦਰਦ ਸਾਂਝਾ ਨਹੀਂ ਕਰ ਸਕਦੀ ਸੀ। ਮਹਾਤਮਾ ਨੂੰ ਉਹਦੇ ਉੱਤੇ ਤਰਸ ਆਇਆ। ਉਹਨਾਂ ਨੇ ਉਸਦਾ ਉਧਾਰਨ ਕਰਨ ਲਈ ਉਸਨੂੰ ਕਿਹਾ ਕਿ ਤੈਨੂੰ ਪੈਸਾ ਛੱਡ ਕੇ ਰਾਮ ਦਾ ਨਾਮ ਜਪਣਾ ਸ਼ੁਰੂ ਕਰਨਾ ਪਏਗਾ। ਇੰਨੀ ਦੇਰ ਨੂੰ ਗਣਿਕਾ ਨੇ ਮਹਾਤਮਾ ਜੀ ਨੂੰ ਕਿਹਾ ਕਿ ਮੈਂ ਤਾਂ ਕਦੇ ਵੀ ਰਾਮ ਦਾ ਨਾਮ ਨਹੀਂ ਜਪਿਆ, ਮੈਨੂੰ ਨਹੀਂ ਪਤਾ ਕਿ ਰਾਮ ਦਾ ਨਾਮ ਕਿਵੇਂ ਜਪਦੇ ਹਨ, ਇਹ ਤਾਂ ਬਹੁਤ ਔਖਾ ਕੰਮ ਹੈ। ਮਹਾਂਪੁਰਖਾਂ ਨੇ ਉਹਦੀ ਗੱਲ ਸੁਣ ਕੇ ਉਸਨੂੰ ਕਿਹਾ ਕਿ ਜੇ ਤੈਨੂੰ ਨਹੀਂ ਪਤਾ ਹੈ ਤਾਂ ਸਾਡੇ ਕੋਲ ਇੱਕ ਤੋਤਾ ਹੈ, ਤੋਤਾ ਲੈ ਕੇ ਆਪਣੇ ਕੋਲ ਰੱਖ ਲੈ। ਅਸੀਂ ਇਸ ਤੋਤੇ ਨੂੰ ਰਾਮ ਨਾਮ ਜਪਣ ਦਾ ਸੁਭਾਅ ਬਣਾਇਆ ਹੋਇਆ ਹੈ। ਇਹ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਆਪ ਰਾਮ ਨਾਮ ਜਪਿਆ ਕਰ ਤੇ ਨਾਲ ਹੀ ਤੋਤੇ ਨੂੰ ਵੀ ਰਾਮ ਦਾ ਨਾਮ ਜਪਾ ਲਿਆ ਕਰ। ਸੰਗਤ ਜੀ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਕੁਝ ਤੋਤੇ ਹੁੰਦੇ ਨੇ ਜਿਹੜੇ ਉਹ ਬੋਲਣ ਵਾਲੇ ਹੁੰਦੇ ਹਨ, ਐਵੇਂ ਹੀ ਇਸ ਤੋਤੇ ਨੇ ਵੀ ਮਹਾਂਪੁਰਖਾਂ ਦੀ ਸੰਗਤ ਕੀਤੀ ਹੋਈ ਸੀ ਤੇ ਉਹ ਰਾਮ ਨਾਮ ਜਪਦਾ ਰਹਿੰਦਾ ਸੀ। ਇਹ ਵਚਨ ਕਰਕੇ ਮਹਾਂਪੁਰਖ ਤੋਤਾ ਗਣਿਕਾ ਨੂੰ ਦੇ ਕੇ ਉੱਥੋਂ ਚਲੇ ਗਏ। ਗਣਿਕਾ ਨੇ ਤੋਤੇ ਨੂੰ ਆਪਣੇ ਕੋਲ ਰੱਖ ਲਿਆ ਤੇ ਮਹਾਂਪੁਰਖਾਂ ਦੇ ਦੱਸੇ ਅਨੁਸਾਰ ਉਹ ਹਰ ਰੋਜ਼ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਆਪ ਵੀ ਬੈਠ ਕੇ ਰਾਮ ਨਾਮ ਜਪਿਆ ਕਰਦੀ ਸੀ ਤੇ ਨਾਲ ਤੋਤੇ ਨੂੰ ਵੀ ਰਾਮ ਨਾਮ ਜਪਾਇਆ ਕਰਦੀ ਸੀ।
ਹੌਲੀ ਹੌਲੀ ਗਣਿਕਾ ਦਾ ਰਾਮ ਨਾਮ ਨਾਲ ਇੰਨਾ ਜ਼ਿਆਦਾ ਪ੍ਰੇਮ ਪੈ ਗਿਆ ਕਿ ਉਹ ਰਾਤ ਨੂੰ ਸੋਣਾ ਵੀ ਉਸਨੇ ਛੱਡ ਦਿੱਤਾ ਅਤੇ ਉਹ ਦਿਨ ਰਾਤ ਰਾਮ ਨਾਮ ਦਾ ਚਿੰਤਨ ਕਰਨ ਲੱਗੀ, ਉਹ ਰਾਮ ਦਾ ਨਾਮ ਜਪਣ ਲੱਗੀ। ਸਮਾਂ ਬੀਤਦਾ ਜਾ ਰਿਹਾ ਸੀ ਅਤੇ ਉਹ ਰਾਮ ਨਾਮ ਵਿੱਚ ਮਸਤ ਮਸਤ ਰਹਿਣ ਲੱਗੀ। ਫਿਰ ਇੱਕ ਇਹੋ ਜਿਹੀ ਘਟਨਾ ਵਾਪਰੀ ਜਿਸ ਨੇ ਕਿ ਸਭ ਕੁਛ ਹੀ ਬਦਲ ਕੇ ਰੱਖ ਦਿੱਤਾ। ਇੱਕ ਦਿਨ ਕੀ ਹੋਇਆ, ਬਹੁਤ ਜ਼ਿਆਦਾ ਹਨੇਰੀ ਰਾਤ ਸੀ ਅਤੇ ਰਾਤ ਨੂੰ ਹਵਾ ਵੀ ਚੱਲ ਰਹੀ ਸੀ। ਰਾਤ ਦੇ ਹਨੇਰੇ ਵਿੱਚ ਇੱਕ ਸੱਪ ਗਣਿਕਾ ਦੇ ਘਰ ਵਿੱਚ ਦਾਖਲ ਹੋ ਗਿਆ। ਉਸਨੇ ਤੋਤੇ ਨੂੰ ਪਿੰਜਰੇ ਵਿੱਚ ਜਾ ਕੇ ਤੋਤੇ ਨੂੰ ਡੰਗ ਮਾਰ ਦਿੱਤਾ। ਤਾਂ ਡੰਗ ਮਾਰਨ ਦੇ ਕਾਰਨ ਤੋਤਾ ਮਰ ਗਿਆ ਅਤੇ ਸੱਪ ਆਪ ਪਿੰਜਰੇ ਦੇ ਵਿੱਚ ਬੈਠ ਗਿਆ। ਹਨੇਰਾ ਬਹੁਤ ਹੀ ਜ਼ਿਆਦਾ ਸੀ। ਨਿਤਨੇਮ ਅਨੁਸਾਰ ਗਣਿਕਾ ਤੋਤੇ ਨੂੰ ਰਾਮ ਨਾਮ ਕਹਾਉਣ ਲਈ ਉੱਠੀ। ਉਸਨੇ ਉੱਦਾਂ ਹੀ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਉਹ ਆਪ ਵੀ ਰਾਮ ਨਾਮ ਜਪਣ ਲੱਗੀ ਅਤੇ ਤੋਤੇ ਨੂੰ ਵੀ ਉਸਨੇ ਆਵਾਜ਼ ਮਾਰੀ, ਪਰ ਤੋਤੇ ਦੀ ਕੋਈ ਵੀ ਆਵਾਜ਼ ਨਹੀਂ ਆਈ। ਉਸਨੇ ਸੋਚਿਆ ਕਿ ਤੋਤਾ ਅਜੇ ਸੋ ਰਿਹਾ ਹੈ। ਜਦੋਂ ਉਸਨੇ ਤੋਤੇ ਨੂੰ ਜਗਾਉਣ ਦੇ ਲਈ ਪਿੰਜਰੇ ਦੇ ਵਿੱਚ ਹੱਥ ਪਾਇਆ ਤਾਂ ਸੱਪ ਨੇ ਗਣਿਕਾ ਨੂੰ ਵੀ ਡੰਗ ਲਿਆ। ਰਾਮ ਨਾਮ ਜਪਦੀ ਦੇ ਹੀ ਉਸਦੇ ਪ੍ਰਾਣ ਨਿਕਲ ਗਏ। ਮਹਾਂਪੁਰਖਾਂ ਨੇ ਦੱਸਿਆ ਕਿ ਰਾਮ ਨਾਮ ਜਪਣ ਕਰਕੇ ਉਹ ਨਰਕਾਂ ਦੀ ਨਹੀਂ ਬਲਕਿ ਬੈਕੁੰਠ ਧਾਮ ਨੂੰ ਗਈ। ਗਣਿਕਾ ਪਾਪਨ ਹੋਏ ਕੈ ਪਾਪਾਂ ਦਾ ਗਲ ਹਾਰ ਪਰੋਤਾ, ਮਹਾਂਪੁਰਖ ਅਚਾਨਕ ਜਨ ਗਣਿਕਾ ਪਾਹੇ ਆਏ ਖਲੋਤਾ। ਮਹਾਂਪੁਰਖਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਧਰਤੀ 'ਤੇ ਇੰਨੇ ਜ਼ਿਆਦਾ ਪਾਪ ਵੱਧ ਜਾਣਗੇ, ਇੱਥੇ ਸਿਰਫ ਉਹੀ ਬਚਣਗੇ ਜੋ ਕਿ ਪਰਮਾਤਮਾ ਦਾ ਨਾਮ ਜਪਣਗੇ। ਜਿੰਨੇ ਮਰਜ਼ੀ ਕੋਈ ਪਾਪ ਕਰ ਲਵੇ, ਜੇਕਰ ਉਹ ਰਾਮ ਨਾਮ ਨਾਲ ਜੁੜ ਜਾਏਗਾ ਤਾਂ ਉਸਦਾ ਉਧਾਰ ਹੋ ਜਾਏਗਾ। ਇਸੇ ਤਰ੍ਹਾਂ ਜਦੋਂ ਗਣਿਕਾ ਮਰੀ ਤਾਂ ਉਸਨੂੰ ਯਮਦੂਤ ਤਾਂ ਲੈਣ ਆਏ, ਪਰ ਨਾਲ ਵਿਸ਼ਨੂੰ ਦੂਤ ਵੀ ਆਏ। ਉਹ ਕਹਿਣ ਲੱਗੇ ਕਿ ਇਹ ਤਾਂ ਰਾਮ ਨਾਮ ਦਾ ਨਾਮ ਜਪਦੀ ਸੀ, ਇਸਦੇ ਸਾਰੇ ਪਾਪ ਧੋਤੇ ਗਏ ਹਨ। ਸਾਧੂ ਦਾ ਤੋਤਾ ਇੱਕ ਸਧਾਰਨ ਪੰਛੀ ਨਹੀਂ ਸੀ, ਉਹ ਰਾਮ ਨਾਮ ਦਾ ਪ੍ਰਚਾਰਕ ਸੀ। ਉਹ ਸਾਧੂ ਦੇ ਨਾਲ ਰਹਿੰਦੇ ਰਹਿੰਦੇ ਰਾਮ ਦਾ ਨਾਮ ਜਪਦਾ ਹੁੰਦਾ ਸੀ। ਇਹੀ ਹੈ ਰਾਮ ਨਾਮ ਦੀ ਮਹਿਮਾ, ਜਿਸ ਦੇ ਨਾਲ ਕਿ ਇੱਕ ਤੋਤੇ ਨੇ ਵੀ ਗਣਿਕਾ ਨੂੰ ਤਾਰ ਦਿੱਤਾ। ਜਦੋਂ ਤੋਤਾ ਖੁਦ ਵੀ ਤਰ ਗਿਆ ਤੇ ਉਸਨੇ ਗਣਿਕਾ ਨੂੰ ਵੀ ਤਾਰ ਦਿੱਤਾ। ਮਹਾਂਪੁਰਖ ਅਚਨਚੇਤ ਗਣਿਕਾ ਦੇ ਘਰੇ ਗਏ। ਲੋਕਾਂ ਨੇ ਤਾਂ ਮਸ਼ਕਰੀ ਕੀਤੀ। ਸੰਤਨ ਸੇਤੀ ਮਸ਼ਕਰੀ ਡੂਬਨ ਤੇ ਕੇ ਕਈ ਆਮ। ਕਈ ਵਾਰ ਸਾਧ ਸੰਗਤਾਂ ਦੇ ਨਾਲ ਕੀਤਾ ਹੋਇਆ ਮਖੌਲ ਵੀ ਬਹੁਤ ਮਹਿੰਗਾ ਪੈ ਜਾਂਦਾ ਹੈ, ਪਰ ਇਸ ਮਸ਼ਕਰੀ ਦੇ ਨਾਲ ਗਣਿਕਾ ਦਾ ਉਧਾਰ ਹੋ ਗਿਆ। ਮਹਾਂਪੁਰਖ ਸਾਨੂੰ ਦੱਸਦੇ ਹਨ ਕਿ ਸਾਨੂੰ ਕਲਯੁੱਗ ਦੇ ਸਮੇਂ ਵਿੱਚ ਵੱਧ ਤੋਂ ਵੱਧ ਨਾਮ ਜਪਣਾ ਚਾਹੀਦਾ ਹੈ ਅਤੇ ਨਾਮ ਦੇ ਨਾਲ ਜੁੜ ਕੇ ਰਹਿਣਾ ਚਾਹੀਦਾ ਹੈ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਨੂੰ ਇਸ ਚੈਨਲ 'ਤੇ ਇੱਦਾਂ ਦੀ ਹੀ ਵੀਡੀਓ ਮਿਲਦੀਆਂ ਰਹਿਣਗੀਆਂ ਅਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਦੇ ਵਿੱਚ ਕੀ ਚੰਗਾ ਲੱਗਿਆ।